ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਬੀਐਡ ਕੁੜੀ ਆਈ ਹੈ ਜੀ ਜੱਟਾਂ ਦੀ। ਅੱਠ ਦਸ ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ। ਇੱਧਰ ਸਾਡੇ ਏਰੀਏ ਦੇ ਵਿੱਚ ਹੀ ਲਵੇ ਡੇਹਲੋਂ, ਅਹਿਮਦਗੜ੍ਹ ਮੰਡੀ, ਧੂਰਕੋਟ, ਰਾਏਕੋਟ, ਇੱਧਰ ਨੂੰ ਲੱਲੇ ਭੱਬੇ ਜਿਹੜੇ ਸਾਡੇ ਲਵੇ ਲਵੇ ਪਿੰਡ ਨੇ, ਇੱਧਰ ਨੂੰ ਕਰ ਦੇਣਗੇ ਜੀ। ਅੱਠ ਦਸ ਕਿੱਲਿਆਂ 'ਚ ਚਾਹੀਦਾ, ਜੱਟਾਂ ਦੀ ਕੁੜੀ ਹੈ, ਇਕਾਨਵੇਂ ਦਾ ਬੋਰਨ ਹੈ ਜੀ, ਇਕਾਨਵੇਂ ਦਾ ਜਨਮ ਹੈ ਤੇ ਵੀਡੀਓ ਨੂੰ ਕਰ ਦਿਓ ਤਾਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਜਿਹੜੀ ਹੁਣ ਮੈਂ ਵੀਡੀਓ ਪਾਉਣ ਲੱਗੀ ਹਾਂ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਦਾ ਮਜ਼ਾਕ ਨਾ ਚੱਕਿਆ ਕਰੋ। ਥੋੜ੍ਹੀ ਜਿਹੀ ਤੁਹਾਨੂੰ ਆਦਤ ਆ ਵੀ ਚੱਕਵੀਂ ਜਿਹੀ ਗੱਲ ਕਰਨ ਦੀ। ਤੇ ਭੈਣ ਨੂੰ ਮਤਲਬ ਹੈਂਡੀਕੈਪਟ ਹੈ ਭੈਣ ਪੈਰਾਂ ਤੋਂ, ਮਤਲਬ ਇੱਕ ਪੈਰ ਤੋਂ ਹੈਂਡੀਕੈਪਟ ਹੈ, ਥੋੜ੍ਹਾ ਜਿਹਾ ਪੈਰ ਦੱਬ ਕੇ ਤੁਰਦੀ ਹੈ ਭੈਣ। ਦਸਾਂ ਕਿੱਲਿਆਂ ਦੇ ਵਿੱਚ ਉਹਨਾਂ ਨੂੰ ਮੁੰਡਾ ਚਾਹੀਦਾ। ਭੈਣ ਬਹੁਤ ਤਕੜੇ ਘਰੋਂ ਹੈ ਤੇ ਮੁੰਡਾ ਚਾਹੇ ਦਹਾਜੂ ਹੋਵੇ, ਬੱਚਾ ਨਾ ਹੋਵੇ, ਉਹ ਵੀ ਚੱਲ ਜੂਗਾ। ਤੇ ਭੈਣ ਦੀ ਉਮਰ ਹੈਗੀ ਹੈ ਛੱਬੀ ਸਤਾਈ ਸਾਲ ਹੈ। ਮੁੰਡਾ ਜ਼ਿਆਦਾ ਵੱਡਾ ਨਹੀਂ ਚਾਹੀਦਾ, ਤੀਹ ਕੁ ਸਾਲ ਤੱਕ ਚੱਲ ਜੂ। ਭੈਣ ਹੈਗੀ ਆ ਮਾਨਸਾ ਏਰੀਏ ਤੋਂ ਤੇ ਦਸਾਂ ਕਿੱਲਿਆਂ 'ਚ ਮੁੰਡਾ ਜਿਹੜੇ ਮਰਜ਼ੀ ਏਰੀਏ 'ਚ ਹੋਵੇ, ਦਸਾਂ ਕਿੱਲਿਆਂ 'ਚ ਮੁੰਡਾ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਮੁੰਡਾ ਚਾਹੇ ਪਹਿਲਾਂ ਸੁੱਟ ਸਟਾ ਵੀ ਹੋਇਆ ਹੋਵੇ, ਜ਼ਿਆਦਾ ਪੈਰ ਨਹੀਂ ਦੱਬਦੀ ਹੈਗੀ, ਥੋੜ੍ਹਾ ਘਣਾ ਹੀ ਬਸ, ਪਤਾ ਜਿਹਾ ਨਹੀਂ ਲੱਗਦਾ ਹੈਗਾ ਇੰਨਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੋਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਕੁੜੀ। ਮੁੰਡਾ ਵੀ ਆਪਾਂ ਨੂੰ ਮਜ਼੍ਹਬੀ ਸਿੰਘਾਂ ਦਾ ਹੀ ਚਾਹੀਦਾ ਤੇ ਕੁੜੀ ਦੀ ਉਮਰ ਹੈਗੀ ਹੈ ਬਾਈ ਸਾਲ ਤੇ ਭੈਣ ਦੀ ਵਧੀਆ ਪੜ੍ਹਾਈ ਕਰੀ ਹੋਈ ਹੈ ਤੇ ਬੀ ਏ ਬੀ ਏ ਕਰੀ ਹੋਈ ਹੈ ਮੈਨੂੰ ਲੱਗਦਾ, ਬਾਕੀ ਡਾਟੇ 'ਚ ਪਤਾ ਲੱਗੂ ਦੇਖ ਕੇ। ਬੀ ਏ ਕਰੀ ਹੋਈ ਹੈ। ਮੁੰਡਾ ਵੀ ਜ਼ਿਆਦਾ ਪੜ੍ਹਿਆ ਹੋਇਆ ਚਾਹੀਦਾ ਜੀ। ਮੁੰਡਾ ਚਾਹੇ ਫੌਜੀ ਹੋਵੇ ਜਾਂ ਮਾਸਟਰ, ਕੋਈ ਵੀ ਮੁਲਾਜ਼ਮ ਲੱਗਿਆ ਹੋਵੇ, ਭੈਣ ਹੋਣੀ ਰਿਸ਼ਤਾ ਕਰ ਦੇਣਗੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਹ ਜਿਹੜੀ ਵੀਡੀਓ ਮੈਂ ਹੁਣ ਪਾਉਣ ਲੱਗੀ ਆ, ਇਹ ਮੈਂ ਕਿਸੇ ਦਾ ਡਾਟਾ ਬੋਲਣ ਖਾਤਰ ਨਹੀਂ ਪਾਈ। ਇਹ ਮੈਂ ਉਹ ਕੰਜਰ ਬੰਦਿਆਂ ਖਾਤਰ ਪਾਈ ਹੈ ਜਿਹੜੇ ਆ ਕੇ ਬੈਡ ਕਮੈਂਟ ਤੇ ਖੋਖਲੀਆਂ ਗੱਲਾਂ ਕਰਦੇ ਨੇ ਇਹਦੇ ਵਿੱਚ। ਠੀਕ ਹੈ, ਜੇ ਕਿਸੇ ਨੇ ਘਰੋੜ ਕੱਢਣੀਆਂ ਹੈਗੇ ਤਾਂ ਮੈਨੂੰ ਪਤਾ ਵੀ ਕੌਣ ਨੇ, ਮੈਨੂੰ ਚੰਗੀ ਤਰ੍ਹਾਂ ਪਤਾ, ਸਾਡੇ ਰਿਸ਼ਤੇਦਾਰ ਹੀ ਨੇ ਜਿਹੜੀ ਇਹ ਹਰਕਤ ਕਰ ਸਕਦੇ ਨੇ। ਠੀਕ ਹੈ, ਜਿਹਦੇ ਵਿੱਚ ਔਕਾਤ ਹੈ, ਜਿਹਦੀ ਜਿਹਦੀ ਔਕਾਤ ਆ ਮੇਰੇ ਨਾਲ ਮੱਥਾ ਲਾਉਣ ਦੀ, ਮੈਂ ਚੈਲੰਜ ਕਰਦੀ ਹਾਂ। ਮੇਰਾ ਇਹਦੇ ਉੱਤੇ ਨੰਬਰ ਵੀ ਛੱਡਿਆ ਹੋਇਆ। ਜੇ ਜ਼ਿਆਦੇ ਪੰਗੇ ਲੈਣੇ ਨੇ ਨਾ, ਮੈਨੂੰ ਇੰਸਟਾਗ੍ਰਾਮ ਦੇ ਵਿੱਚ ਨੰਬਰ ਛੱਡੋ ਆਪਦਾ, ਦੱਸ ਕੇ ਛੱਡੋ ਵੀ ਅਸੀਂ ਘਰੋੜ ਕੱਢਣੀ ਹੈ। ਤੇ I D 'ਤੇ ਆ ਕੇ ਬਕਵਾਸ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਇਹ ਮੈਂ ਵਾਰੀ ਵਾਰੀ ਇਹ ਲਾਈਵ ਮੈਂ ਇੱਥੇ ਤਾਂ ਕਹਿਣੀ ਆ ਵੀ ਆਪਦੇ ਆਪ ਨੂੰ ਸੋਚ ਕੇ ਕਰਿਓ ਜੋ ਵੀ ਕਰਨਾ, ਕਿਉਂਕਿ ਮੈਂ ਕੋਈ ਚੁੱਪ ਬੈਠਣ ਵਾਲੀ ਨਹੀਂ ਹੈਗੀ। ਜੁੰਡੇ ਇਹੋ ਜਿਹੇ ਪੱਟੂ ਜਿਹੜੇ ਕਿਸੇ ਨੇ ਨਾ ਪੱਟੇ ਹੋਣ ਆ ਕੇ।
ਬੋਦੀਆਂ ਖਿਲਾਰ ਦੂੰ, ਆ ਕੇ ਘਰੇ ਵੀ ਆ ਸਕਦੀ ਹਾਂ ਮੈਂ, ਇੰਨੀ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੱਟਾਂ ਦੀ ਕੁੜੀ ਆਈ ਹੈ ਜੀ। ਏਜ ਹੈਗੀ ਆ ਪੈਂਤੀ ਸਾਲ ਤੇ ਭੈਣ ਹੈਗੀ ਆ ਮਾਸਟਰਨੀ ਤੇ ਸਰਕਾਰੀ ਟੀਚਰ ਹੈ ਜੀ। ਤੇ ਆਪਾਂ ਨੂੰ ਮੁੰਡਾ ਵੀ ਸਰਕਾਰੀ ਟੀਚਰ ਹੀ ਚਾਹੀਦਾ, ਭੈਣ ਤੋਂ ਵੱਡਾ ਹੋਵੇ ਦੋ ਚਾਰ ਸਾਲ, ਕੋਈ ਚੱਕਰ ਨਹੀਂ, ਤੇ ਮੁੰਡਾ ਜੱਟਾਂ ਦਾ ਹੋਵੇ, ਘੱਟੋ ਘੱਟ ਪੰਜ ਛੇ ਕਿੱਲੇ ਮੁੰਡੇ ਦੇ ਕੋਲ ਹੋਣ ਤੇ ਫੇਰ ਭੈਣ ਕੇ ਰਿਸ਼ਤਾ ਕਰ ਦੇਣਗੇ। ਧੂਰੀ, ਸੰਗਰੂਰ, ਇੱਧਰ ਮਾਨਸੇ ਮੂਨਸੇ ਕੰਨੀ ਸਾਰੇ ਕਿਤੇ ਕਰ ਦੇਣਗੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਪੰਡਤਾਂ ਦੀ ਕੁੜੀ, ਉਨੱਤੀ ਸਾਲ ਉਮਰ ਹੈ ਭੈਣ ਦੀ, ਡਿਵੋਰਸ ਹੋਇਆ ਹੋਇਆ, ਗੁੱਡੀ ਆ ਲਵੇ ਤੇ ਗੁੱਡੀ ਉਹਦੇ ਮਤਲਬ ਪੇਕੇ ਹੀ ਰੱਖ ਲੈਣਗੇ ਤੇ ਆਪਾਂ ਨੂੰ ਮੁੰਡਾ ਚਾਹੀਦਾ ਪੰਜ ਚਾਰ ਕਿੱਲਿਆਂ ਦੇ ਵਿੱਚ। ਜੇ ਕੋਈ ਮੇਰਾ ਵੀਰ ਭੈਣ ਨੂੰ ਅਪਣਾਉਣਾ ਚਾਹੁੰਦਾ ਹੈ ਤਾਂ ਕੁੜੀ ਨੂੰ ਕਦੇ ਕਦੇ ਮਤਲਬ ਆਪਦੇ ਲਵੇ ਲੈ ਕੇ ਆਇਆ ਕਰੂਗੀ। ਜੇ ਕੋਈ ਕੁੜੀ ਦੇ ਸਮੇਤ ਭੈਣ ਨੂੰ ਕੋਈ ਅਪਣਾਉਣਾ ਚਾਹੁੰਦਾ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਕੁੜੀ। ਕੁੜੀ ਕੋਲੇ ਹੈਗਾ ਸੱਤ ਸਾਲ ਦਾ ਮੁੰਡਾ ਤੇ ਆਪਾਂ ਨੂੰ ਪੰਜ ਤੇ ਛੇ ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ, ਮਾਨਸਾ ਜਾਂ ਬਠਿੰਡਾ ਦੇ ਵਿੱਚ। ਧਿਆਨ ਨਾਲ ਸੁਣ ਲਓ ਜੀ, ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ। ਕੁੜੀ ਦੀ ਉਮਰ ਹੈਗੀ ਹੈ ਤੇਤੀ ਕੁ ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਹਨਾਂ ਦੇ ਇਲਾਕੇ 'ਚ ਹੀ ਮਿਲ ਜੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ। ਜਿਹੜੀ ਛੇ ਫੁੱਟ ਦੀ ਗੁੱਡੀ ਦੀ ਮੈਂ ਵੀਡੀਓ ਪਾਈ ਹੈ ਜੀ, ਇਹ ਤੇ ਪੂਰਾ ਧਿਆਨ ਦਿਓ ਤੇ ਦੇਖੋ, ਇਹਦੇ ਵਿੱਚ ਮੇਰਾ ਕੋਈ ਫਾਇਦਾ ਨਹੀਂ। ਉਹ ਆਪਣੀ ਜਿਵੇਂ ਵੀ ਚਾਹੇ ਗਰੀਬ ਘਰੋਂ ਆ ਕੁੜੀ, ਚਾਹੇ ਤਗੜੇ ਘਰੋਂ ਆ, ਉਹਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਤੇ ਇਨਾਮ ਜ਼ਰੂਰ ਰੱਖਿਆ ਹੋਇਆ ਜੀ ਪੂਰਾ ਲੱਖ ਰੁਪਈਆ ਤੇ ਇਹਦਾ ਲਾਭ ਉਠਾਉਣ ਦੀ ਕੋਸ਼ਿਸ਼ ਕਰੋ। ਮੇਰੇ ਨਾਲ ਸੰਪਰਕ ਜ਼ਰੂਰ ਕਰਿਓ, ਇਹ ਗੱਲ ਨੂੰ ਇਗਨੋਰ ਨਾ ਮਾਰਿਓ। ਦੇਖੋ, ਚਲੋ ਕਿਸੇ ਦਾ ਭਲਾ ਹੋ ਜਾਊਗਾ। ਜੇ ਕਿਸੇ ਦੀ ਰਿਸ਼ਤੇਦਾਰੀ 'ਚ ਕੋਈ ਭੈਣ ਭਾਈ ਦੀ ਗੁੱਡੀ ਹੈਗੀ ਹੈ, ਬਿਨਾਂ ਤਾਗਾ ਲਾਏ ਤੋਂ ਮੇਰੇ ਨਾਲ ਗੱਲ ਨਾ ਕਰਿਓ, ਮਿਲ ਲਿਓ ਚੰਗੀ ਤਰ੍ਹਾਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਜੱਟਾਂ ਦੀ ਕੁੜੀ ਤੇ ਭੈਣ ਦੀ ਉਮਰ ਹੈਗੀ ਹੈ ਸਾਰੀ ਤੇਈ ਕੁ ਸਾਲ ਤੇ ਵਧੀਆ ਪਰਿਵਾਰ ਚੋਂ, ਤਕੜੀ ਫੈਮਿਲੀ ਚੋਂ, ਤੀਹ ਕਿੱਲੇ ਪੈਲੀ ਆਉਂਦੀ ਹੈ ਭੈਣ ਨੂੰ ਤੇ ਮੁੰਡਾ ਆਪਾਂ ਨੂੰ ਤੀਹ ਕਿੱਲੇ ਜਾਂ ਚਾਲੀ ਕਿੱਲੇ ਤਾਂ ਪੈਲੀ ਹੋਵੇ ਮੁੰਡੇ ਕੋਲੇ ਤੇ ਉੱਤੋਂ ਦੀ ਮੁੰਡਾ ਸਰਕਾਰੀ ਮੁਲਾਜ਼ਮ ਚਾਹੀਦਾ ਜੀ ਆਪਾਂ ਨੂੰ, ਤੀਹ ਚਾਲੀ ਕਿੱਲਿਆਂ ਦੇ ਵਿੱਚ ਸਰਕਾਰੀ ਮੁਲਾਜ਼ਮ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਕੋਲੇ ਆਇਆ ਪੰਜਾਂ ਕੁ ਕਿੱਲਿਆਂ 'ਚ ਮੁੰਡਾ, ਕੈਨੇਡਾ ਪੀਆਰ ਤੇ ਏਰੀਆ ਹੈਗਾ ਮਰੇਲਕੋਟਲਾ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ ਜੀ ਇੱਥੇ ਅਹਿਮਦਗੜ੍ਹ ਮੰਡੀ ਹੋਵੇ, ਮਰੇਲਕੋਟਲਾ ਹੋਵੇ, ਧੂਰੀ, ਸੰਗਰੂਰ ਤੇ ਇੱਧਰ ਨਾਭੇ ਕੰਨੀ। ਤੇ ਵੀਰ ਇੱਧਰ ਆਇਆ ਹੋਇਆ ਜੀ, ਆਪਾਂ ਨੂੰ ਗੁੱਡੀ ਚਾਹੀਦੀ ਹੈ। ਵੀਰ ਦੀ ਉਮਰ ਹੈਗੀ ਹੈ ਤੀਹ ਸਾਲ, ਕੁੜੀ ਮੁੰਡੇ ਤੋਂ ਛੋਟੀ ਚਾਹੀਦੀ ਹੈ।